ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਨ ਜਾ ਰਹੀ ਹਾਂ ਅੱਠ ਅਜਿਹੀਆਂ ਚੀਜ਼ਾਂ ਬਾਰੇ ਜੋ ਤੁਹਾਡੇ ਦਿਮਾਗ ਨੂੰ ਤੇਜ਼ ਬਣਾਉਣ ਦੇ ਵਿੱਚ ਮਦਦ ਕਰਨਗੀਆਂ। ਚਾਹੇ ਘਰ ਦੇ ਵਿੱਚ ਬੱਚੇ ਨੇ ਜਾਂ ਬਜ਼ੁਰਗ, ਕਿਤੇ ਨਾ ਕਿਤੇ ਅੱਜਕੱਲ ਸਾਨੂੰ ਸਾਰਿਆਂ ਨੂੰ ਇਹ ਪ੍ਰੋਬਲਮ ਜ਼ਰੂਰ ਫੇਸ ਕਰਨੀ ਪੈ ਰਹੀ ਹੈ ਕਿ ਚੀਜ਼ ਕਿੱਥੇ ਰੱਖੀ, ਰੱਖ ਕੇ ਭੁੱਲ ਗਏ ਆ। ਬੱਚੇ ਜਿਹੜੇ ਨੇ ਸਕੂਲ ਦੇ ਵਿੱਚ ਆਪਣੀ ਪੜ੍ਹਾਈ ਵੇਲੇ ਜਾਂ ਘਰ ਦੇ ਵਿੱਚ ਜਦੋਂ ਆਪਣਾ ਸਿਲੇਬਸ ਕਵਰ ਕਰ ਰਹੇ ਹੁੰਦੇ ਨੇ ਐਗਜ਼ਾਮਸ ਦੇ ਲਈ, ਤੇ ਫੋਕਸ ਨਹੀਂ ਹੋ ਰਿਹਾ ਹੁੰਦਾ, ਲਰਨ ਕਰ ਰਹੇ ਨੇ, ਚੀਜ਼ਾਂ ਦਿਮਾਗ ਵਿੱਚ ਬੈਠਦੀਆਂ ਨਹੀਂ ਹੈ ਪੱਕੇ ਤੌਰ ਤੇ। ਤਾਂ ਤੁਸੀਂ ਜਿੰਨੇ ਵੀ ਪੇਰੈਂਟਸ ਇਹ ਵੀਡੀਓ ਤੁਸੀਂ ਸੁਣ ਰਹੇ ਹੋ, ਦੇਖ ਰਹੇ ਹੋ, ਤਾਂ ਅਗਰ ਤੁਸੀਂ ਆਪਣੇ ਬੱਚਿਆਂ ਦੀ ਡਾਈਟ ਵਿੱਚ ਕੁਝ ਚੀਜ਼ਾਂ ਸ਼ਾਮਿਲ ਕਰ ਦੋਗੇ ਤਾਂ ਤੁਸੀਂ ਦੇਖੋਗੇ ਵਾਕਈ ਤੁਹਾਡੇ ਬੱਚੇ ਜਿਹੜੇ ਹੈ ਜੋ ਵੀ ਚੀਜ਼ ਲਰਨ ਕਰ ਰਹੇ ਆ, ਬਹੁਤ ਜਲਦੀ ਜੋ ਹੈ ਉਹ ਚੀਜ਼ਾਂ ਨੂੰ ਸਮਝ ਪਾ ਰਹੇ ਨੇ, ਯਾਦ ਰੱਖ ਪਾ ਰਹੇ ਨੇ, ਯਾਦਾਸ਼ਤ ਵਧੀਆ ਹੋ ਗਈ ਹੈ, ਮੈਮਰੀ ਉਹਨਾਂ ਦੀ ਪਹਿਲਾਂ ਨਾਲੋਂ ਸ਼ਾਰਪ ਹੋ ਗਈ ਹੈ। ਤਾਂ ਫਿਰ ਫਟਾਫਟ ਨੋਟ ਕਰ ਲਓ ਇਹ ਅੱਠ ਖਾਸ ਚੀਜ਼ਾਂ ਜਿਹੜੀਆਂ ਡਾਈਟ ਵਿੱਚ ਡੇਲੀ ਸ਼ਾਮਿਲ ਕਰਨੀਆਂ ਹੀ ਕਰਨੀਆਂ ਨੇ। ਸਭ ਤੋਂ ਪਹਿਲਾਂ ਹੈ ਜੀ pumpkin seeds. ਜੀ ਹਾਂ, pumpkin seeds ਦੇ ਵਿੱਚ ਜ਼ਿੰਕ ਜੋ ਹੈ ਬਹੁਤ ਚੰਗੀ ਮਾਤਰਾ ਦੇ ਵਿੱਚ ਹੁੰਦਾ ਹੈ ਤੇ ਜ਼ਿੰਕ ਜੋ ਹੈ ਜਿਹੜਾ ਦਿਮਾਗ ਦੀ ਸ਼ਕਤੀ ਵਧਾਉਣ ਦੇ ਵਿੱਚ ਵੀ ਮਦਦ ਕਰਦਾ ਹੈ। ਸੋ ਇਹ ਜਿੰਨੇ ਵੀ ਕਈ ਤਰ੍ਹਾਂ ਦੇ ਮਿਨਰਲਸ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਨੇ ਸਾਡੀ ਡਾਈਟ ਵਿੱਚ, ਪਰ ਅੱਜਕੱਲ ਜਿਸ ਤਰ੍ਹਾਂ ਦਾ ਸਾਡਾ ਸਾਰਿਆਂ ਦਾ ਲਾਈਫਸਟਾਈਲ ਹੋ ਗਿਆ, ਉਸ ਦੇ ਨਾਲ ਕਈ ਤਰ੍ਹਾਂ ਦੇ ਵਿਟਾਮਿਨਸ ਔਰ ਮਿਨਰਲਸ ਦੀ ਕਮੀ ਹੋ ਜਾਂਦੀ ਹੈ, ਜਿਸ ਕਰਕੇ ਯਾਦਾਸ਼ਤ ਘਟਣਾ, ਚੀਜ਼ਾਂ ਯਾਦ ਨਾ ਰਹਿਣੀਆਂ ਇਹ ਇੱਕ ਰੀਜ਼ਨ ਹੋ ਜਾਂਦਾ ਹੈ। ਤੇ ਅਸੀਂ ਦੇਖ ਰਹੇ ਹਾਂ ਅੱਜਕੱਲ ਜਿਹੜੇ ਬੱਚੇ ਨੇ ਉਹ ਫਾਸਟ ਫੂਡ ਜਾਂ ਪੈਕਿੰਗ ਫੂਡ ਔਰ ਕਿਸੇ ਵੀ ਤਰ੍ਹਾਂ ਦੇ ਆਪਾਂ ਕਹੀਏ ਜਿਹੜੇ ਪ੍ਰੋਸੈਸਡ ਫੂਡ ਹੁੰਦਾ ਉਸ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਸੋ ਪੇਰੈਂਟਸ ਦੀ ਜ਼ਿੰਮੇਵਾਰੀ ਹੈ ਕਿ ਜਿਹੜੀ ਅੱਠ ਚੀਜ਼ਾਂ ਮੈਂ ਤੁਹਾਨੂੰ ਅੱਜ ਦੱਸ ਰਹੀ ਹਾਂ, ਇਹ ਤਾਂ ਆਪਣੇ ਬੱਚਿਆਂ ਦੀ ਡਾਈਟ ਵਿੱਚ ਸ਼ਾਮਿਲ ਕਰੋ ਹੀ ਕਰੋ, ਪਰ ਨਾਲ ਦੇ ਨਾਲ ਇਹ ਵੀ ਧਿਆਨ ਦਿਓ ਕਿ ਤੁਹਾਡੇ ਬੱਚੇ ਬਹੁਤ ਜ਼ਿਆਦਾ ਬਾਹਰ ਦਾ ਖਾਣਾ, ਤਲੀਆਂ ਚੀਜ਼ਾਂ, ਫਰਾਈ ਫੂਡ, ਜੰਕ ਫੂਡ, ਇਹ ਚੀਜ਼ਾਂ ਨਾ ਖਾਣ। ਸੋ pumpkin seeds ਜਿਹੜੇ ਹੈ ਤੁਸੀਂ ਜ਼ਰੂਰ ਆਪਣੇ ਬੱਚਿਆਂ ਦੀ ਡਾਈਟ ਵਿੱਚ ਰੱਖੋ, ਈਵਨ ਘਰ ਵਿੱਚ ਸਾਰਿਆਂ ਨੂੰ ਹੀ ਇਹਨਾਂ ਨੂੰ ਜ਼ਰੂਰ ਖਾਣਾ ਚਾਹੀਦਾ ਹੈ। ਜਿਵੇਂ ਕਿ ਮੈਂ ਜ਼ਿੰਕ ਦੀ ਗੱਲ ਕੀਤੀ ਹੈ, ਤਾਂ ਜ਼ਿੰਕ ਜੋ ਹੈ ਸਾਡੇ ਕਈ ਤਰ੍ਹਾਂ ਦੇ ਹਾਰਮੋਨਸ ਨੂੰ ਵੀ ਬੈਲੈਂਸ ਬਣਾਏ ਰੱਖਣ ਵਿੱਚ ਮਦਦ ਕਰਦਾ ਹੈ। ਈਵਨ ਜਿਨ੍ਹਾਂ ਨੂੰ ਇਨਫਰਟੀਲਿਟੀ ਜਿਹੜੇ ਫੇਸ ਕਰ ਰਹੇ ਨੇ ਆਪਣੀ ਲਾਈਫ ਦੇ ਵਿੱਚ, ਉਹਨਾਂ ਲਈ ਵੀ ਜ਼ਿੰਕ ਬਹੁਤ ਜ਼ਿਆਦਾ ਮਦਦਗਾਰ ਹੁੰਦਾ ਹੈ। ਸੋ ਫਿਲਹਾਲ ਆਪਾਂ ਸ਼ਾਰਪ ਮੈਮਰੀ ਦੀ ਗੱਲ ਕਰ ਰਹੇ ਹਾਂ, ਤਾਂ ਜ਼ਿੰਕ pumpkin seeds ਵਿੱਚ ਜਾਂ ਹੋਰ ਵੀ ਕੋਈ ਵੀ ਸੀਡ ਹੁੰਦੇ ਨੇ ਉਹਨਾਂ ਵਿੱਚ ਬਹੁਤ ਅੱਛਾ ਹੁੰਦਾ, ਲੇਕਿਨ pumpkin seeds ਜੋ ਹੈ ਤੁਸੀਂ ਜ਼ਰੂਰ ਆਪਣੀ ਡਾਈਟ ਵਿੱਚ ਸ਼ਾਮਿਲ ਰੱਖ ਸਕਦੇ ਹੋ। ਅਗਲੀ ਆਪਾਂ ਗੱਲ ਕਰਦੇ ਹਾਂ ਜੀ dark chocolate. ਸੋ ਜਦੋਂ ਗੱਲ ਚਾਕਲੇਟ ਦੀ ਆਂਦੀ ਹੈ ਤਾਂ ਉੱਥੇ ਅਸੀਂ ਉਹ ਮਿੱਠੀਆਂ ਮਿੱਠੀਆਂ ਜਾਂ ਫਲੇਵਰ ਵਾਲੀ ਚਾਕਲੇਟਸ ਦੀ ਗੱਲ ਨਹੀਂ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ dark chocolate ਦੀ ਗੱਲ, ਜਿਸ ਦੇ ਵਿੱਚ ਮੈਂਸ਼ਨ ਕੀਤਾ ਹੋਵੇ ਕਿ ਪੈਂਹਠ ਸੱਤਰ ਪਰਸੈਂਟ ਤੋਂ ਜ਼ਿਆਦਾ ਉਸ ਵਿੱਚ dark chocolate ਹੀ ਹੈ, ਸ਼ੂਗਰ ਕੰਟੈਂਟ ਜਿਹੜਾ ਉਸ ਦੇ ਵਿੱਚ ਘੱਟ ਤੋਂ ਘੱਟ ਹੋਵੇਗਾ, ਉਹ ਹੀ ਤੁਹਾਡੀ ਮਦਦ ਕਰੇਗੀ। ਸੋ dark chocolate ਦੇ ਆਪਣੇ ਬਹੁਤ ਸਾਰੇ ਫਾਇਦੇ ਨੇ, ਦਿਲ ਦੇ ਲਈ ਅੱਛੀ ਹੈ, ਦਿਮਾਗ ਦੇ ਲਈ ਬਹੁਤ ਜ਼ਿਆਦਾ ਅੱਛੀ ਹੈ, ਸਾਡੇ ਜਿਹੜੇ ਬਲੱਡ ਸਿਸਟਮ ਹੈ, ਬਲੱਡ ਸਰਕੂਲੇਸ਼ਨ ਹੈ, ਇਸ ਨੂੰ ਰੈਗੂਲੇਟ ਕਰਦੇ ਆ, ਦਿਮਾਗ ਤੱਕ ਵੀ ਸਹੀ ਤਰੀਕੇ ਨਾਲ ਬਲੱਡ ਦੀ ਸਰਕੂਲੇਸ਼ਨ ਹੋ ਪਾਉਂਦੀ ਹੈ, ਜਿਸ ਦੇ ਨਾਲ ਮੈਮਰੀ ਜੋ ਹੈ ਸ਼ਾਰਪ ਜ਼ਰੂਰ ਹੋ ਪਾਉਂਦੀ ਹੈ। ਬਲੱਡ ਨੂੰ ਵੀ ਸਾਫ਼ ਕਰਨ ਦੇ ਵਿੱਚ dark chocolate ਬਹੁਤ ਜ਼ਿਆਦਾ ਮਦਦ ਕਰਦੀ ਹੈ, ਈਵਨ ਕੈਂਸਰ ਵਰਗੀ ਬਿਮਾਰੀ ਨਾਲ ਵੀ ਲੜਨ ਦੇ ਵਿੱਚ ਮਦਦ ਕਰਦੀ ਹੈ। ਪਰ ਫਿਰ ਤੋਂ ਕਹੂੰਗੀ, dark chocolate ਉਹੀ ਹੈ ਜਿਸ ਦੇ ਵਿੱਚ ਸੱਤਰ ਪਰਸੈਂਟ ਤੋਂ ਵੱਧ ਜੋ ਹੈ ਕੋਕੋਆ ਪਾਊਡਰ ਯਾਨੀ ਚਾਕਲੇਟ ਪਾਊਡਰ ਇਸ ਦੇ ਵਿੱਚ ਹੈ ਔਰ ਟੇਸਟ ਦੇ ਵਿੱਚ ਥੋੜੀ ਕੜੱਤਣ ਦੇ ਵਿੱਚ ਹੁੰਦੀ ਹੈ। ਬਹੁਤ ਸਾਰੀਆਂ ਜਿਹੜੀਆਂ ਬੱਚਿਆਂ ਵਾਲੀ ਮਿੱਠੀਆਂ ਮਿੱਠੀਆਂ ਚਾਕਲੇਟਸ ਹੁੰਦੀਆਂ, ਉਹਦੀ ਆਪਾਂ ਇੱਥੇ ਗੱਲ ਨਹੀਂ ਕਰ ਰਹੇ ਹਾਂ। ਅਗਲੀ ਹੈ ਜੀ ਬਰੋਕਲੀ। ਬਰੋਕਲੀ ਸਬਜ਼ੀਆਂ ਦੇ ਵਿੱਚ ਆਪਾਂ ਕਾਊਂਟ ਕਰਦੇ ਹਾਂ ਔਰ ਇਸ ਨੂੰ ਸੈਲਡ ਦੇ ਵਿੱਚ ਵੀ ਆਪਾਂ ਖਾਂਦੇ ਹਾਂ। ਥੋੜਾ ਜਿਹਾ ਰੋਸਟ ਕਰਕੇ, ਸੌਟੇ ਕਰਕੇ ਵੀ ਅਗਰ ਤੁਸੀਂ ਖਾਂਦੇ ਹੋ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤਾਂ ਤੁਸੀਂ ਸੌਟੇ ਕਰਕੇ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਇਹ ਖਿਲਾ ਸਕਦੇ ਹੋ ਔਰ ਮੈਂ ਇੱਕ ਦਿਨ ਜ਼ਰੂਰ ਤੁਹਾਨੂੰ ਜੋ ਹੈ ਸੌਟੇ ਵੈਜੀਟੇਬਲਸ ਦੀ ਰੈਸਿਪੀ ਵੀ ਸ਼ੇਅਰ ਕਰੂੰਗੀ ਆਪਣੇ ਇਸ ਪੇਜ ਦੇ ਉੱਪਰ, YouTube channel ਦੇ ਉੱਪਰ ਵੀ, ਤਾਂ ਕਿ ਜਿਹੜੀਆਂ ਇਹ ਗ੍ਰੀਨ ਵੈਜੀਟੇਬਲਸ ਹੈ, ਅਸੀਂ ਬਰੋਕਲੀ ਦੇ ਨਾਲ ਕਿਵੇਂ ਹਲਕੀ ਜਿਹੀ ਸੌਟੇ ਕਰਕੇ ਖਾਈਏ, ਇਸ ਦੇ ਸਾਨੂੰ ਬਹੁਤ ਜ਼ਿਆਦਾ ਫਾਇਦੇ ਮਿਲਣ ਵਾਲੇ ਨੇ। ਸੋ ਜਦੋਂ ਅਸੀਂ ਬਰੋਕਲੀ ਦੀ ਗੱਲ ਕਰੀਏ ਤਾਂ ਇਸ ਵਿੱਚ ਸਾਨੂੰ ਆਇਰਨ ਮਿਲ ਜਾਂਦਾ ਹੈ, ਵਿਟਾਮਿਨ ਏ ਵੀ ਮਿਲ ਜਾਂਦਾ ਹੈ ਔਰ ਕਾਪਰ ਵੀ ਮਿਲ ਜਾਂਦਾ ਹੈ। ਸੋ ਕਈ ਤਰ੍ਹਾਂ ਦੇ ਮਿਨਰਲਸ, ਵਿਟਾਮਿਨਸ ਸਾਨੂੰ ਬਰੋਕਲੀ ਤੋਂ ਮਿਲਣ ਜਾ ਰਹੇ ਨੇ। ਅੱਗੋਂ ਹੈ ਜੀ badam। Badam ਤਾਂ ਅਸੀਂ ਸਾਰੇ ਹੀ ਜਾਣਦੇ ਹਾਂ, ਸ਼ੁਰੂ ਤੋਂ ਹੀ ਇਹ ਚੀਜ਼ ਕਹੀ ਜਾਂਦੀ ਹੈ ਕਿ ਦਿਮਾਗ ਤੇਜ਼ ਕਰਨਾ ਤਾਂ badam ਜ਼ਰੂਰ ਖਾਓ। ਸੋ ਸਹੀ ਤਰੀਕਾ ਇਹੀ ਹੁੰਦਾ ਹੈ ਕਿ ਬੱਚਿਆਂ ਦੀ ਅਗਰ ਆਪਾਂ ਗੱਲ ਕਰੀਏ ਤਾਂ ਚਾਰ ਪੰਜ badam ਇੱਕ ਦਿਨ ਵਿੱਚ ਆਪਣੇ ਬੱਚਿਆਂ ਨੂੰ ਜ਼ਰੂਰ ਖਿਲਾਓ। ਇੱਕ ਰਾਤ ਪਹਿਲਾਂ ਤੁਸੀਂ ਪਾਣੀ ਵਿੱਚ ਭਿਉਂ ਕੇ ਰੱਖ ਦਿਓ, ਅਗਲੇ ਦਿਨ ਸਵੇਰੇ ਜੋ ਹੈ ਉਸਦਾ ਛਿਲਕਾ ਉਤਾਰ ਕੇ ਫਿਰ ਆਪਣੇ ਬੱਚਿਆਂ ਨੂੰ ਖਿਲਾਓ। ਕਈਆਂ ਦਾ ਸਵਾਲ ਹੁੰਦਾ ਹੈ ਕਿ badam ਦਾ ਛਿਲਕਾ ਕਿਉਂ ਉਤਾਰਨਾ, ਤਾਂ ਮੈਂ ਤੁਹਾਨੂੰ ਦੱਸਦੀ ਹਾਂ, ਜਿਹੜਾ badam ਦਾ ਛਿਲਕਾ ਹੁੰਦਾ ਹੈ ਇਸ ਦੇ ਵਿੱਚ ਟੈਨਿਨ ਨਾਂ ਦਾ ਕੰਪਾਊਂਡ ਹੁੰਦਾ ਹੈ ਤੇ ਜੇਕਰ ਅਸੀਂ badam ਦੇ ਨਾਲ ਇਹ ਟੈਨਿਨ ਵੀ ਖਾਂਦੇ ਹਾਂ ਤਾਂ ਫਿਰ ਜਿਹੜੇ ਉਸ ਦੇ ਵਿੱਚੋਂ ਸਾਨੂੰ ਮਿਨਰਲਸ, ਵਿਟਾਮਿਨਸ ਮਿਲ ਰਹੇ ਨੇ, ਉਹ ਅੱਛੀ ਤਰ੍ਹਾਂ ਨਾਲ ਅਬਜ਼ੌਰਬ ਨਹੀਂ ਹੋ ਪਾਉਂਦੇ ਹੈ, ਟੈਨਿਨ ਉਹਨਾਂ ਦੇ ਵਿੱਚ ਜੋ ਹੈ ਰੁਕਾਵਟ ਬਣ ਜਾਂਦਾ। ਸੋ ਅਸੀਂ ਜਿਹੜੇ ਵੀ ਵਿਟਾਮਿਨਸ, ਮਿਨਰਲਸ badam ਤੋਂ ਲੈਣਾ ਚਾਹੁੰਦੇ ਹੋ, ਸਾਡੀ ਬਾਡੀ ਸਹੀ ਢੰਗ ਦੇ ਨਾਲ ਉਹਨਾਂ ਸਭ ਨੂੰ ਅਬਜ਼ੌਰਬ ਕਰ ਸਕੇ, ਇਸ ਲਈ badam ਦਾ ਛਿਲਕਾ ਉਤਾਰ ਦੇਣਾ ਚਾਹੀਦਾ ਹੈ। ਅੱਗੋਂ ਹੈ ਜੀ akhrot। akhrot ਵੀ ਬਹੁਤ ਸਾਰੇ ਗੁਣਾਂ ਨਾਲ ਭਰਪੂਰ ਹੈ। ਅਸੀਂ ਜਾਣਦੇ ਹਾਂ ਕਿ ਜਦੋਂ ਅਸੀਂ ਸਾਬਤ akhrot ਅਗਰ ਉਸਦਾ ਆਊਟਰ ਜਿਹੜਾ ਹੈ ਉਤਾਰਦੇ ਹਾਂ, ਬੜਾ ਸਖਤ ਹੁੰਦਾ ਉਸਦਾ, ਤਾਂ ਉਸ ਤੋਂ ਬਾਅਦ ਉਹ ਦੇਖੋ ਦਿਮਾਗ ਦੀ ਸ਼ੇਪ ਦਾ ਹੁੰਦਾ। ਤੁਸੀਂ ਇੱਥੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਉਹ ਸਾਡੇ ਦਿਮਾਗ ਲਈ ਕਿੰਨਾ ਅੱਛਾ ਰਹਿਣ ਵਾਲਾ। ਇਸ ਦੇ ਵਿੱਚ ਵਿਟਾਮਿਨ ਈ ਵੀ ਸਾਨੂੰ ਅੱਛੀ ਮਾਤਰਾ ਵਿੱਚ ਮਿਲ ਰਿਹਾ ਹੈ। ਵਿਟਾਮਿਨ ਈ ਅੱਖਾਂ ਦੇ ਲਈ ਔਰ ਦਿਮਾਗ ਦੇ ਲਈ ਬਹੁਤ ਅੱਛਾ। akhrot ਦੇ ਵਿੱਚ ਵੀ ਵਿਟਾਮਿਨ ਈ ਮਿਲਦਾ ਹੈ। ਸੋ ਬੱਚਿਆਂ ਦੀਆਂ ਅੱਖਾਂ ਵੀ ਜੋ ਹੈ ਹੋਰ ਜ਼ਿਆਦਾ ਵਧੀਆ ਬਣਦੀਆਂ ਨੇ। ਜਿਵੇਂ ਕਈਆਂ ਨੂੰ ਅੱਜਕੱਲ ਅਸੀਂ ਦੇਖਦੇ ਹਾਂ ਕਿ ਨਜ਼ਰ ਕਮਜ਼ੋਰ ਦੀ ਪ੍ਰੋਬਲਮ ਹੋ ਜਾਂਦੀ ਹੈ, ਤਾਂ ਉੱਥੇ ਵਿਟਾਮਿਨ ਈ, ਵਿਟਾਮਿਨ ਏ ਅਗਰ ਤੁਸੀਂ ਆਪਣੇ ਬੱਚਿਆਂ ਦੀ ਡਾਈਟ ਵਿੱਚ ਅੱਛੀ ਮਾਤਰਾ ਵਿੱਚ ਰੱਖ ਰਹੇ ਹੋ ਤਾਂ ਉਹਨਾਂ ਦੀ ਆਈਸਾਈਟ ਵੀ ਵਧੀਆ ਬਣੀ ਰਹੇਗੀ ਔਰ ਉਹਨਾਂ ਦਾ ਦਿਮਾਗ ਵੀ ਪਹਿਲਾਂ ਨਾਲੋਂ ਜ਼ਰੂਰ ਸ਼ਾਰਪ ਹੋਣ ਹੀ ਵਾਲਾ ਹੈ। ਸੋ ਮੈਗਨੀਜ਼ ਔਰ ਨਾਲ ਦੀ ਨਾਲ ਕਾਪਰ ਵੀ ਜੋ ਹੈ akhrot ਦੇ ਵਿੱਚੋਂ ਮਿਲਣ ਵਾਲਾ ਹੈ। ਸੋ ਜ਼ਰੂਰ ਤੁਸੀਂ ਆਪਣੀ ਆਪਣੀ ਡਾਈਟ ਵਿੱਚ ਵੀ ਸ਼ਾਮਿਲ ਕਰੋ ਇਹਨਾਂ ਚੀਜ਼ਾਂ ਨੂੰ, ਆਪਣੇ ਬੱਚਿਆਂ ਨੂੰ ਵੀ ਜ਼ਰੂਰ ਖਿਲਾਓ। ਅਗਲੀ ਆਪਾਂ ਛੇਵੇਂ ਨੰਬਰ ਤੇ ਗੱਲ ਕਰੀਏ ਤਾਂ ਉਹ ਹੈ ਜੀ green tea. Green tea ਇੱਕ ਨੈਚੁਰਲ ਐਂਟੀਆਕਸੀਡੈਂਟ ਹੈ। ਜਿਹੜੇ ਵੀ ਲੋਕ ਪੂਰਾ ਦਿਨ ਆਫਿਸ ਦੇ ਵਿੱਚ ਕੰਮ ਕਰਦੇ ਨੇ, ਬਹੁਤ ਜ਼ਿਆਦਾ ਥਕਾਵਟ ਹੋ ਜਾਂਦੀ ਹੈ, ਕਈ ਵਾਰੀ ਥਕਾਵਟ ਦੇ ਨਾਲ ਵੀ ਚੀਜ਼ਾਂ ਭੁੱਲਣੀਆਂ ਸ਼ੁਰੂ ਹੋ ਜਾਂਦੀਆਂ, ਸਮਝ ਨਹੀਂ ਆਉਂਦਾ ਕੀ ਕਿਹਾ, ਕੀ ਕਰਨਾ ਹੈ ਤੇ ਅੱਗੋਂ ਹੁਣ ਕੀ ਸੋਚੀਏ, ਕੀ ਸਮਝੀਏ, ਚੀਜ਼ਾਂ ਦਿਮਾਗ ਦੇ ਵਿੱਚ ਨਹੀਂ ਆ ਰਹੀਆਂ ਹੁੰਦੀਆਂ, ਤਾਂ ਤੁਸੀਂ ਜ਼ਰੂਰ green tea ਜੋ ਹੈ ਦਿਨ ਦੇ ਵਿੱਚ ਦੋ ਜਾਂ ਤਿੰਨ ਵਾਰ, ਪੂਰੇ ਦਿਨ ਦੇ ਵਿੱਚ ਦੋ ਜਾਂ ਤਿੰਨ ਵਾਰ ਸਿਰਫ ਤੁਸੀਂ ਲੈ ਸਕਦੇ ਹੋ। ਨੈਚੁਰਲ ਆਕਸੀਡੈਂਟ ਹੋਣ ਦੇ ਨਾਲ ਨਾਲ ਜੋ ਹੈ ਫ੍ਰੀ ਰੈਡੀਕਲਸ ਹੈ ਉਸ ਨੂੰ ਸਾਡੀ ਬਾਡੀ ਤੋਂ ਬਾਹਰ ਕਰਦੇ ਹੈ, ਚੁਸਤੀ ਸਾਨੂੰ ਫੀਲ ਹੁੰਦੀ ਹੈ ਸਾਡੀ ਬਾਡੀ ਦੇ ਵਿੱਚ, ਸਾਡੀ ਇਮਿਊਨਿਟੀ ਜੋ ਹੈ ਵਧੀਆ ਬਣੀ ਰਹਿੰਦੀ ਹੈ, ਕੋਈ ਵੀ ਵਾਇਰਲ ਇਨਫੈਕਸ਼ਨ ਵਗੈਰਾ ਤੋਂ ਤੁਸੀਂ ਬਚੇ ਰਹਿੰਦੇ ਹੋ। ਅਗਲੀ ਆਪਾਂ ਸੱਤਵੇਂ ਨੰਬਰ ਤੇ ਗੱਲ ਕਰੀਏ, ਉਹ ਹੈ ਅਨਾਰ। ਅਨਾਰ ਦੇ ਖਾਣ ਦੇ ਨਾਲ ਵੀ ਯਾਦਾਸ਼ਤ ਜੋ ਹੈ ਤੇਜ਼ ਜ਼ਰੂਰ ਰਹਿੰਦੀ ਹੈ। ਸੋ ਤੁਸੀਂ ਆਪਣੇ ਬੱਚਿਆਂ ਨੂੰ ਇੱਕ ਚੰਗੇ ਆਪਸ਼ਨ ਦੇ ਤੌਰ ਤੇ, ਇੱਕ ਫਰੂਟ ਆਪਸ਼ਨ ਦੇ ਤੌਰ ਤੇ ਅਨਾਰ ਵੀ ਜ਼ਰੂਰ ਖਿਲਾ ਸਕਦੇ ਹੋ। ਫਾਈਬਰ ਵੀ ਅੱਛੀ ਮਾਤਰਾ ਵਿੱਚ ਮਿਲ ਰਿਹਾ ਹੈ, ਵਿਟਾਮਿਨ ਏ ਵੀ ਮਿਲ ਰਿਹਾ ਹੈ ਇਸ ਦੇ ਵਿੱਚ ਸਾਨੂੰ, ਨਾਲ ਦੀ ਨਾਲ ਹੋਰ ਵੀ ਢੇਰੋਂ ਫਾਇਦੇ ਤੁਹਾਨੂੰ ਇਸ ਦੇ ਨਾਲ ਮਿਲਣ ਵਾਲੇ ਨੇ। ਸੋ ਯਾਦਾਸ਼ਤ ਲਈ ਅੱਛਾ ਹੈ। ਵੈਸੇ ਵੀ ਅਸੀਂ ਸਾਨੂੰ ਪਤਾ ਇਸ ਤੋਂ ਆਇਰਨ ਵੀ ਮਿਲਦਾ ਹੈ, ਬਲੱਡ ਵਧੀਆ ਬਣਦਾ ਹੈ ਇਸ ਨਾਲ, ਵੱਡੇ ਹੋਣ ਚਾਹੇ ਬੱਚੇ ਹੋਣ, ਸਭ ਨੂੰ ਜੋ ਹੈ ਪੂਰੇ ਸਹੀ ਮਾਤਰਾ ਦੇ ਵਿੱਚ ਅਨਾਰ ਵੀ ਜਦੋਂ ਮੌਸਮ ਹੋਵੇ ਉਦੋਂ ਜ਼ਰੂਰ ਖਾਣਾ ਹੀ ਚਾਹੀਦਾ ਹੈ। ਲਾਸਟ ਆਪਾਂ ਗੱਲ ਕਰੀਏ ਅੱਠਵੇਂ ਨੰਬਰ ਤੇ ਤਾਂ ਉਹ ਹੈ berries. Berries ਦੇਖੋ, ਕਈ ਤਰ੍ਹਾਂ ਦੀ berries ਹੁੰਦੀਆਂ। ਅੱਜ ਕੱਲ ਦੇ ਟਾਈਮ ਦੀ ਮੌਸਮ ਦੀ ਗੱਲ ਕਰੀਏ ਤਾਂ ਜਾਮੁਨ ਈਜ਼ੀਲੀ ਅਵੇਲੇਬਲ ਹੈ, ਨਹੀਂ ਤਾਂ ਫਿਰ ਸਟ੍ਰਾਬੇਰੀ, ਬਲੂਬੇਰੀ, ਬਲੈਕਬੇਰੀ, ਰਸਬੇਰੀ, ਸੋ ਇਸ ਅਲੱਗ-ਅਲੱਗ ਤਰ੍ਹਾਂ ਦੀ ਹੁੰਦੀਆਂ। ਜਿਹੜੀ ਵੀ berries ਤੁਹਾਨੂੰ ਮਿਲਣ, ਤੁਸੀਂ ਇਹ ਜ਼ਰੂਰ ਖੁਦ ਵੀ ਖਾਓ, ਆਪਣੇ ਬੱਚਿਆਂ ਨੂੰ ਵੀ ਖਿਲਾਓ। ਨੈਚੁਰਲ ਐਂਟੀਆਕਸੀਡੈਂਟਸ ਇਹ ਵੀ ਨੇ ਔਰ ਸਾਨੂੰ ਇਸ ਤੋਂ ਵਿਟਾਮਿਨ ਕੇ, ਵਿਟਾਮਿਨ ਸੀ ਮਿਲ ਰਹੇ ਨੇ, ਜਿਸ ਦੇ ਨਾਲ ਜੋ ਹੈ ਇਮਿਊਨਿਟੀ ਤਾਂ ਵੱਧਦੀ ਹੈ, ਢੇਰੋਂ ਫਾਇਦੇ ਇਸ ਦੇ ਨਾਲ ਤੁਹਾਨੂੰ ਮਿਲਣ ਵਾਲੇ ਨੇ। ਸੋ ਇਹ ਅਗਰ ਤੁਸੀਂ ਚੀਜ਼ਾਂ ਆਪਣੀ ਡਾਈਟ ਵਿੱਚ ਸ਼ਾਮਿਲ ਕਰੋਗੇ, ਡੇਲੀ ਰੂਟੀਨ ਵਿੱਚ ਚੰਗੀਆਂ ਚੀਜ਼ਾਂ ਖਾਣ ਦੀ ਆਦਤ ਪਾਓ, ਤਾਂ ਜਿਹੜੇ ਵੀ ਕਈ ਕਹਿੰਦੇ ਆ ਜੀ ਦਿਮਾਗ ਤੇਜ਼ ਕਰਨਾ ਤਾਂ ਇਹ ਚੀਜ਼ਾਂ ਖਾਓਗੇ, ਨੈਚੁਰਲੀ ਤੁਹਾਡੀ ਜੋ ਹੈ ਯਾਦਾਸ਼ਤ ਜਿਹੜੀ ਹੈ ਬੂਸਟ ਹੋਣ ਵਾਲੀ ਹੈ, ਸ਼ਾਰਪ ਮੈਮਰੀ ਹੋਣ ਵਾਲੀ ਹੈ। ਬੱਚਿਆਂ ਨੂੰ ਜ਼ਰੂਰ ਖਿਲਾਓ ਤਾਂ ਕਿ ਉਹ ਜੋ ਪੜ੍ਹਾਈ ਕਰ ਰਹੇ ਨੇ ਉਸ ਨੂੰ ਉਹ ਆਪਣੇ ਦਿਮਾਗ ਦੇ ਵਿੱਚ ਸਹੀ ਤਰ੍ਹਾਂ ਬਣਾ ਕੇ ਵੀ ਰੱਖਣ। ਇਹ ਨਹੀਂ ਕਿ ਜਦੋਂ ਐਗਜ਼ਾਮ ਹੈ ਉਦੋਂ ਹਰ ਵਾਰੀ ਦੁਬਾਰਾ ਹੀ ਪੜ੍ਹ ਕੇ ਦੁਬਾਰਾ ਲਰਨ ਕਰਨਾ ਪਵੇ। ਇੱਕ ਵਾਰ ਪੜ੍ਹਿਆ ਤੇ ਦਿਮਾਗ ਦੇ ਵਿੱਚ ਪੂਰੀ ਤਰ੍ਹਾਂ ਨਾਲ ਲੌਕ ਹੋ ਜਾਏ ਉਹ ਚੀਜ਼, ਤਾਂ ਇਹ ਚੀਜ਼ਾਂ ਤੁਸੀਂ ਆਪਣੇ ਬੱਚਿਆਂ ਨੂੰ ਖਿਲਾਓਗੇ, ਮੈਮਰੀ ਉਹਨਾਂ ਦੀ ਸ਼ਾਰਪ ਜ਼ਰੂਰ ਰਹਿਣ ਵਾਲੀ ਹੈ। ਵੀਡੀਓ ਅੱਜ ਦੀ ਅੱਛੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।